ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Oneindia Punjabi, ਮੈਂ ਹਾਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਸਿਆਸੀ ਮੁਲਾਂਕਣਕਾਰ ਜਸਬੀਰ ਸਿੰਘ ਪੱਟੀ ਸਾਹਿਬ। ਪੱਟੀ ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ੍ਰੀ ਅਕਾਲ ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਦੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਪੱਟੀ ਸਾਹਿਬ, ਅੱਜ ਮੇਰੀ ਸੁਧਾਰ ਲਹਿਰ ਚੋਂ ਇੱਕ ਆਗੂ ਨਾਲ ਗੱਲ ਹੋਈ ਤੇ ਉਹਨਾਂ ਨੇ ਦੱਸਿਆ, ਕਹਿੰਦੇ ਵੀ ਸਾਡੀ ਕੱਲ ਕੱਲ ਦੇ ਵਿੱਚ ਯਾਨੀ ਕਿ ਅਠਾਰਾਂ ਮਾਰਚ ਨੂੰ ਜਦੋਂ ਭਰਤੀ ਪ੍ਰਕਿਰਿਆ ਸ਼ੁਰੂ ਕੀਤੀ ਆ ਤੇ ਕਹਿੰਦੇ ਸਾਢੇ ਬਾਰਾਂ ਲੱਖ ਪਰਚੀ ਜਿਹੜੀ ਆ ਉਹ ਸੰਗਤ ਨੇ ਸਾਥੋਂ ਲਈ ਆ, ਪਰਚੀ ਕਟਵਾਈ ਆ, ਯਾਨੀ ਕਿ ਇੱਕ ਦਿਨ ਦੇ ਵਿੱਚ ਸਾਢੇ ਬਾਰਾਂ ਲੱਖ ਜਿਹੜੇ ਲੋਕ ਆ ਉਹ ਅਕਾਲੀ ਦਲ ਦੇ ਨਾਲ ਜੁੜੇ ਆ। ਬਹੁਤ ਵੱਡਾ ਫਿਗਰ ਆ ਪੱਟੀ ਸਾਹਿਬ। ਮੈਂ ਉਹਨਾਂ ਤੋਂ ਬੜਾ ਹੈਰਾਨ ਹੋਇਆ ਜਦੋਂ ਉਹਨਾਂ ਨੇ ਮੈਨੂੰ ਦੱਸਿਆ, ਕਹਿੰਦੇ ਜੀ ਅਸੀਂ ਦਸ ਲੱਖ ਕਾਪੀ ਹੋਰ ਛਪਣ ਵਾਸਤੇ ਦੇ ਦਿੱਤੀ ਹੈ। ਹੁਣ ਅਗਰ ਉਹਨਾਂ ਦੀ ਗੱਲ ਮੰਨੀਏ, ਵੈਸੇ ਉਹ ਬੜੇ ਔਥੈਂਟਿਕ ਆਗੂ ਨੇ, ਤੇ ਇਸ ਹਿਸਾਬ ਨਾਲ ਤਾਂ ਫਿਰ ਪੱਟੀ ਸਾਹਿਬ ਬਹੁਤ ਹੁਮ ਹੁਮਾ ਕੇ ਭਰਤੀ ਹੋ ਰਹੀ ਹੈ। ਉਸ ਹਿਸਾਬ ਦੇ ਨਾਲ ਜਿਹੜੀ ਭਰਤੀ ਸ਼੍ਰੋਮਣੀ ਅਕਾਲੀ ਦਲ ਸੁਖਬੀਰ ਧੜੇ ਨੇ ਕੀਤੀ ਆ ਉਹ ਤਾਂ ਕੇਵਲ ਤੇਤੀ ਲੱਖ ਕੀਤੀ ਆ ਉਹਨਾਂ ਨੇ ਇੱਕ ਮਹੀਨੇ ਦੇ ਵਿੱਚ, ਤੇ ਇਹਨਾਂ ਨੇ ਇੱਕ ਦਿਨ ਦੇ ਵਿੱਚ ਹੀ ਸਾਢੇ ਬਾਰਾਂ ਲੱਖ ਜਿਹੜੀ ਪਰਚੀ ਕਹਿੰਦੇ ਵੀ ਸਾਥੋਂ ਲੋਕ ਜਿਹੜੀ ਆ ਉਹ ਲੈ ਗਏ ਆ। ਇਹਦੇ ਉੱਤੇ ਆਪਾਂ ਤੁਹਾਤੋਂ ਜਾਣਦੇ ਆ ਤੇ ਨਾਲ ਹੀ ਪੱਟੀ ਸਾਹਿਬ ਇਹ ਵੀ ਜਾਣਾਂਗੇ ਵੀ ਹੁਣ ਧਾਮੀ ਸਾਹਿਬ ਨੇ ਅਸਤੀਫਾ ਬਤੌਰ ਸ਼੍ਰੋਮਣੀ ਕਮੇਟੀ ਪ੍ਰਧਾਨ ਤੇ ਵਾਪਸ ਲੈ ਲਿਆ। ਹੁਣ ਕੀ ਧਾਮੀ ਸਾਹਿਬ ਭਰਤੀ ਕਮੇਟੀ ਦੇ ਕਨਵੀਨਰ ਜਦੋਂ ਲਗਾਏ ਸੀ ਲਗਾਏ ਗਏ ਸੀਗੇ ਦੋ ਦਸੰਬਰ ਨੂੰ, ਉੱਥੋਂ ਵੀ ਅਸਤੀਫਾ ਵਾਪਸ ਲੈਣਗੇ, ਫੇਰ ਉਹ ਨਿਗਰਾਨੀ ਕਰਨਗੇ ਇਸ ਪੰਜ ਮੈਂਬਰੀ ਕਮੇਟੀ ਦੀ? ਨਾਲ ਹੀ ਪੱਟੀ ਸਾਹਿਬ ਆਪਾਂ ਗੱਲ ਇਹ ਵੀ ਕਰਾਂਗੇ ਵੀ ਹਿਮਾਚਲ ਪ੍ਰਦੇਸ਼ ਦੇ ਵਿੱਚ ਜਿਹੜਾ ਸੰਤ ਭਿੰਡਰਾਂ ਵਾਲਿਆਂ ਦੀ ਤਸਵੀਰ ਨੂੰ ਲੈ ਕੇ, ਨਿਸ਼ਾਨ ਸਾਹਿਬ ਨੂੰ ਲੈ ਕੇ ਵਿਵਾਦ ਜਿਹੜਾ ਉਹ ਥੰਮਣ ਦਾ ਨਾਂ ਨਹੀਂ ਲੈ ਰਿਹਾ। ਹਿਮਾਚਲ ਦੀ ਵਿਧਾਨ ਸਭਾ ਦੇ ਵਿੱਚ ਵੀ ਅੱਜ ਉੱਥੋਂ ਦੇ ਜਿਹੜੇ ਮੁੱਖ ਮੰਤਰੀ ਸਾਹਿਬ ਹੈ ਸੁਖਵਿੰਦਰ ਸਿੰਘ ਸੁੱਖੂ, ਉਹਨਾਂ ਨੇ ਵੀ ਬਿਆਨ ਜਾਰੀ ਕੀਤਾ ਵੀ ਸਾਡੀ ਪੰਜਾਬ ਦੇ ਮੁੱਖ ਮੰਤਰੀ ਨਾਲ ਗੱਲ ਹੋਈ ਆ, ਪਰ ਕੁਝ ਨੌਜਵਾਨ ਵਹੀਰਾਂ ਘੱਤ ਕੇ ਹਿਮਾਚਲ ਵੱਲ ਨੂੰ ਚੱਲੇ ਸੀਗੇ, ਉਹਨਾਂ ਨੂੰ ਰੋਕਿਆ ਗਿਆ। ਤੇ ਨਾਲ ਦੀ ਨਾਲ ਹੀ ਕਿਸਾਨਾਂ ਦੀ ਜਿਹੜੀ ਮੀਟਿੰਗ ਅੱਜ ਆ ਨਵੇਂ ਸਿਰਿਓਂ ਤੀਜੇ ਗੇੜ ਦੀ ਆ ਤੇ ਉਹਦਾ ਸੱਤਵੀਂ ਮੀਟਿੰਗ ਆ, ਅੱਜ ਫੇਰ ਬੇਸਿੱਟਾ ਰਹੀ। ਤੇ ਮਾਸਟਰ ਤਾਰਾ ਸਿੰਘ ਜਿਹੜੇ ਉਹਨਾਂ ਦੇ ਯਾਦ ਦੇ ਵਿੱਚ ਇੱਕ ਸੈਮੀਨਾਰ ਰੱਖਿਆ ਗਿਆ ਸੀਗਾ ਚੰਡੀਗੜ੍ਹ ਦੇ ਵਿੱਚ ਪੰਜਾਬ ਯੂਨੀਵਰਸਿਟੀ ਦੇ ਵਿੱਚ, ਐਨ ਮੌਕੇ ਦੇ ਉੱਤੇ ਅੱਜ ਉੱਨੀ ਮਾਰਚ ਨੂੰ ਲੈਕਚਰ ਹੋਣਾ ਸੀਗਾ, ਉਹਨੂੰ ਪੋਸਟਪੋਨ ਕਰ ਦਿੱਤਾ ਗਿਆ ਕਿ ਰੱਦ ਕਰ ਦਿੱਤਾ ਗਿਆ, ਇਹ ਬਿਹਤਰ ਤੁਸੀਂ ਜਾਣਦੇ ਹੋ। ਸੋ ਪੱਟੀ ਸਾਹਿਬ, ਸਭ ਤੋਂ ਪਹਿਲਾਂ ਵੀ ਸਾਢੇ ਬਾਰਾਂ ਲੱਖ ਜਿਹੜੀ ਭਰਤੀ ਦੱਸ ਰਹੇ ਆ ਆਗੂ ਵੀ ਸਾਢੇ ਬਾਰਾਂ ਲੱਖ ਭਰਤੀ ਅਸੀਂ ਇੱਕੋ ਦਿਨ ਚ ਕਰ ਲਈ। ਜੀ ਪੱਟੀ ਸਾਹਿਬ।
ਪਹਿਲੀ ਗੱਲ ਤਾਂ ਮੈਂ ਇਹ ਦੱਸ ਦਿਆਂ ਵੀ ਜਿਹੜੇ ਬਾਦਲ ਦਲ ਦੇ ਸਿਪਾਹ ਸਲਾਰ ਸਨ ਨਾ, ਡਾਕਟਰ ਚੀਮੇ ਹੋਰੀ, ਬੰਟੀ ਰਮਾਣੇ ਹੋਰੀ, ਅਰਸ਼ਦੀਪ ਕਲੇਰ ਹੋਰੀ, ਇਹਨਾਂ ਨੂੰ ਇਹ ਆਸ ਹੀ ਨਹੀਂ ਸੀ ਵੀ ਸੁਧਾਰਵਾਦੀਆਂ ਨੂੰ ਇੰਨਾ ਵੱਡਾ ਮੈਂਡੇਟ ਮਿਲੂਗਾ।
ਇੰਨਾ ਵੱਡਾ ਸਹਿਯੋਗ ਮਿਲੂਗਾ। ਇਹਨਾਂ ਨੂੰ ਇਹ ਨਹੀਂ ਪਤਾ ਵੀ ਜਿਹੜੇ ਲੋਕ ਨੇ ਉਹ ਅਕਾਲ ਤਖਤ ਨਾਲ ਜੁੜੇ, ਨਾ ਕਿਸੇ ਵਿਸ਼ੇਸ਼ ਵਿਅਕਤੀ ਨਾਲ। ਧਾਮੀ ਸਾਹਿਬ ਨੇ ਤੇ ਕਹਿ ਦਿੱਤਾ ਤੇ ਮੈਨੂੰ ਨਾ ਅਕਾਲ ਤਖਤ ਦੇ ਜਥੇਦਾਰ ਦੀ ਪਰਵਾਹ ਹੈ, ਨਾ ਅਕਾਲ ਤਖਤ ਦੀ ਪਰਵਾਹ, ਜੇ ਪਰਵਾਹ ਤੇ ਇੱਕ ਬੰਦੇ ਦੀ ਪਰਵਾਹ ਹੈ, ਸੁਖਬੀਰ ਸਿੰਘ ਬਾਦਲ ਦੀ ਪਰਵਾਹ ਹੈ। ਪਹਿਲੀ ਗੱਲ ਤੇ ਉਹਨਾਂ ਨੂੰ ਇਹ ਸਪਸ਼ਟ ਕਰਨਾ ਪਊਗਾ ਵੀ ਉਹ ਅਕਾਲ ਤਖਤ ਨੂੰ ਸਮਰਪਿਤ ਹਨ ਜਾਂ ਨਹੀਂ। ਜੇ ਅਕਾਲ ਤਖਤ ਨੂੰ ਸਮਰਪਿਤ ਹੁੰਦੇ ਤੇ ਜਦੋਂ ਦੋ ਜਥੇਦਾਰ ਅਕਾਲ ਤਖਤ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਰੀ ਤੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਸੁਲਤਾਨ ਸਿੰਘ ਹੋਰੀ ਉਹਨਾਂ ਦੇ ਘਰ ਜਾਂਦੇ ਨੇ ਵੀ ਆਪਣਾ ਅਸਤੀਫਾ ਵਾਪਸ ਲੈ ਜਾਓ, ਤੇ ਉਹ ਅੱਗੋਂ ਟਕੇ ਵਰਗਾ ਜਵਾਬ ਦੇ ਕੇ ਤੋਰ ਦਿੰਦੇ ਜੀ ਬਿਲਕੁਲ ਨਹੀਂ। ਇਹਦਾ ਮਤਲਬ ਇਹ ਆ ਵੀ ਅੱਜ ਦੀ ਡੇਟ ਦੇ ਵਿੱਚ ਸੁਖਬੀਰ ਸਿੰਘ ਬਾਬਰੀ ਜਿਹੜਾ ਵਾ ਉਹ ਇਹਨਾਂ ਵਾਸਤੇ ਸਭ ਕੁਝ ਉਹੀ ਹੈ, ਨਾ ਜਥੇਦਾਰ ਦੀ ਪਰਵਾਹ, ਨਾ ਅਕਾਲ ਤਖਤ ਦੀ ਪਰਵਾਹ, ਨਾ ਸੰਗਤ ਦੀ ਪਰਵਾਹ।
ਬਾਦਲ।
ਇਹ ਇੱਕ ਕੌਂਸਪੀਰੇਸੀ ਸੀ ਜਿਹੜੀ ਕੌਂਸਪੀਰੇਸੀ ਅਡਾਪਟ ਕੀਤੀ ਗਈ ਵੀ ਕਿਸੇ ਨਾ ਕਿਸੇ ਤਰੀਕੇ ਨਾਲ ਬਕਾਇਦਾ ਤੌਰ ਤੇ ਜਿਹੜੀ ਸੁਧਾਰਵਾਦੀਆਂ ਦੀ ਲਹਿਰ ਚੱਲ ਰਹੀ ਹੈ ਉਹਨੂੰ ਆਪਾਂ ਸੈਬੋ ਸੈਬੋਟੇਜ ਕਿਵੇਂ ਕਰਨਾ। ਦੋ ਬੰਦੇ, ਇੱਕ ਬੰਟੀ ਰੋਮਾਣਾ ਤੇ ਇੱਕ ਜਿਹੜਾ ਹੈਗਾ ਮਜੀਠੀਆ, ਵਾਕਿਆ ਨੂੰ ਹਿਸਾਬ ਨਹੀਂ ਆਉਂਦਾ, ਤਾਈਓ ਮਜੀਠੀਆ ਇੱਕ ਸੌ ਚੁਰਾਨਵੇਂ ਕਰੋੜ ਚ ਫਸਿਆ ਹੁਣ, ਜੇ ਬਿੱਲਾ ਵਾਰਸ ਫਸਿਆ ਹੁੰਦਾ, ਇਹਨਾਂ ਨੂੰ ਹਿਸਾਬ ਨਹੀਂ ਆਉਂਦਾ। ਇਹਨਾਂ ਨੇ ਜੀ ਵੇਖੋ ਜੀ ਦੋ ਬੰਦੇ ਨਿਕਲ ਗਏ, ਪੰਜ ਕਮੇਟੀ ਤੇ ਖਤਮ ਹੋ ਗਈ। ਜੇ ਤੁਹਾਡੇ ਦੋ ਬੰਦੇ ਵਿੱਚੋਂ ਅਸਤੀਫੇ ਦੇ ਕੇ ਚਲੇ ਗਏ, ਕਮੇਟੀ ਕਿਵੇਂ ਖਤਮ ਹੋ ਗਈ ਜੀ? ਕਿਸੇ ਤੁਸੀਂ ਦੂਸਰੀ ਕਲਾਸ ਦੇ ਵਿਦਿਆ ਬੱਚੇ ਨੂੰ ਪੁੱਛੋ ਜੀ ਸੱਤਾਂ ਚੋਂ ਦੋ ਕੱਢੀ ਕਿੰਨੇ ਰਹਿੰਦੇ ਆ, ਉਹ ਕਹੂਗਾ ਪੰਜ। ਜੇ ਤੁਹਾਨੂੰ ਗਿਣਤੀ ਨਹੀਂ ਆਉਂਦੀ ਤੇ ਕਿਸੇ ਚੰਗੇ ਬੰਦੇ ਕੋਲ ਆਪਣੀ ਟਿਊਸ਼ਨ ਰੱਖ ਕੇ ਮਾੜਾ ਮੋਟਾ ਸੈੱਟ ਕਰ ਲਓ ਕੰਮ ਨੂੰ ਆਪਣੇ ਨੂੰ। ਧਾਮੀ ਸਾਹਿਬ ਪਹਿਲਾਂ ਇਹ ਗੱਲ ਸਪਸ਼ਟ ਕਰਨ ਵੀ ਉਹਨਾਂ ਵਾਸਤੇ ਅਕਾਲ ਤਖਤ ਸੁਪਰੀਮ ਆ ਕਿ ਸੁਖਬੀਰ ਸਿੰਘ ਬਾਦਲ ਸੁਪਰੀਮ ਆ। ਅਸੀਂ ਮੰਨਦੇ ਹਾਂ ਕਿ ਤੁਹਾਡੇ ਵਾਸਤੇ ਸੁਖਬੀਰ ਬਾਦਲ ਸੁਪਰੀਮ ਹੋਵੇਗਾ, ਤੁਹਾਨੂੰ ਫਿਰ ਅਕਾਲ ਤਖਤ ਦੇ ਵਿੱਚ ਕੋਈ ਇੰਟਰਫੀਅਰ ਕਰਨ ਦੀ ਲੋੜ ਨਹੀਂ ਹੈਗੀ। ਫਿਰ ਦੂਸਰੀ ਚੀਜ਼, ਉਹਨਾਂ ਨੇ ਇਹ ਗੱਲ ਕਹੀ ਆ ਮੈਂ ਅਸਤੀਫਾ ਵਾਪਸ ਨਹੀਂ ਲਿਆ, ਮੈਂ ਸ਼੍ਰੋਮਣੀ ਕਮੇਟੀ ਤੋਂ ਆਪਣਾ ਅਸਤੀਫਾ ਵਾਪਸ ਲਿਆ, ਲੇਕਿਨ ਜਿਹੜਾ ਇਹਨਾਂ ਮਤਾ ਅਪਰਵਾਨ ਦਾ ਪਾਇਆ ਵਾ ਮੈਂ ਉਹਦੇ ਸੰਦਰਭ ਦੇ ਵਿੱਚ ਜਾ ਕੇ ਆਪਣਾ ਚਾਰਜ ਲਵਾਂਗਾ ਵੀ ਇਹਨਾਂ ਨੇ ਪ੍ਰਵਾਨ ਨਹੀਂ ਕੀਤਾ, ਉਹਦੇ ਚ ਮੈਂ ਅਸਤੀਫਾ ਵਾਪਸ ਨਹੀਂ ਲਿਆ। ਜੇ ਉੱਥੋਂ ਅਸਤੀਫਾ ਵਾਪਸ ਲਿਆ ਤੇ ਇੱਥੇ ਤੇ ਕਿਸੇ ਨੇ ਕਿਹਾ ਹੀ ਨਹੀਂ ਅਸਤੀਫਾ ਵਾਪਸ ਲੈਣ ਵਾਸਤੇ, ਕਹਿਣਗੇ ਵੀ ਕਿਉਂ?
ਰਹੀ ਗੱਲ ਤੁਸੀਂ ਜਿਹੜੀ ਭਰਤੀ ਦੀ ਕੀਤੀ ਹੈ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ। ਮੈਂ ਨਹੀਂ ਕਹਿੰਦਾ ਵੀ ਬਾਰਾਂ ਲੱਖ ਹੋ ਗਈ ਹੈ ਕਿ ਦੋ ਲੱਖ ਹੋ ਗਈ ਹੈ, ਪੰਜ ਲੱਖ ਹੋ ਗਈ ਹੈ। ਜੇ ਹਰਭਜਨ ਸਿੰਘ ਮੰਝਪੁਰੇ ਦਾਅਵਾ ਕਰ ਰਹੇ ਤੇ ਕਰੀ ਜਾਣ ਦੇ, ਹੋ ਸਕਦੀ ਹੈ। ਲੋਕਾਂ 'ਚ ਉਤਸ਼ਾਹ ਭਰਤੀ ਦਾ ਬਹੁਤ ਜ਼ਿਆਦਾ ਸੀਗਾ, ਸਾਰੇ ਪੰਜਾਬ 'ਚ ਭਰਤੀ ਹੋਣੀ ਸੀ, ਲੋਕ ਉਡੀਕ ਰਹੇ ਸੀਗੇ। ਅੱਜ ਵੀ ਲੋਕ ਮੈਨੂੰ ਵੀ ਫੋਨ ਕਰਦੇ ਆ ਵੀ ਤੁਸੀਂ ਖਬਰ ਦਿੱਤੀ, ਦੱਸੋ ਜੀ ਭਰਤੀ ਦੀਆਂ ਕਾਪੀਆਂ ਕਿੱਥੋਂ ਮਿਲਦੀਆਂ ਨੇ। ਇਸ ਕਰਕੇ ਲੋਕਾਂ 'ਚ ਉਤਸ਼ਾਹ ਹੈਗਾ, ਲੋਕ ਅਕਾਲ ਤਖਤ ਨਾਲ ਬੱਧੇ ਆ, ਨਾ ਸੁਖਬੀਰ ਬਾਦਲ ਨਾਲ ਬੱਧੇ ਤੇ ਨਾ ਧਾਮੀ ਨਾਲ ਬੱਧੇ ਨੇ। ਹੁਣ ਅੱਜ ਦੀ ਡੇਟ ਦੇ ਵਿੱਚ ਜਿਹੜੇ ਕੱਲ੍ਹ ਤੱਕ ਬੜ੍ਹਕਾਂ ਮਾਰਦੇ ਸੀ ਵੀ ਅਸੀਂ ਬੱਤੀ ਲੱਖ ਭਰਤੀ ਕਰ ਲਈਏ, ਤੇਤੀ ਲੱਖ ਕਰ ਲਈ, ਹੁਣ ਬਾਈ ਲੱਖ ਕਿੱਥੋਂ ਰਹਿ ਗਈ ਜੀ? ਦੋ ਦਿਨ ਪਹਿਲਾਂ ਤੁਸੀਂ ਤੇਤੀ ਲੱਖ ਦੀ ਗੱਲ ਕਰਦੇ ਹੋ ਤੇ ਦੋ ਦਿਨ ਬਾਅਦ ਤੁਸੀਂ ਬਾਈ ਲੱਖ ਦੀ ਗੱਲ ਕਰਦੇ ਹੋ, ਬਾਈ ਲੱਖ ਭਰਤੀ ਸਾਡੀ ਹੋ ਗਈ ਹੈ ਜੀ। ਭਰਤੀ ਕਿਵੇਂ ਹੋਈ ਇਹ ਵੀ ਦੱਸ ਦਿਓ। ਲੇਕਿਨ ਇਹਦੇ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ, ਹੁਣ ਉਹ ਲੰਮੇ ਪਏ ਨੇ। ਹੁਣ ਇਹ ਵੀ ਗੱਲ ਕਹਿੰਦੇ ਨੇ ਕਿ ਸਾਡੇ ਕੋਲ ਪਰਚੀਆਂ ਲੈ ਜਾਓ, ਜਾ ਕੇ ਛਪਾਉਣ ਦੀ ਲੋੜ ਨਹੀਂ ਹੈਗੀ, ਸਾਡੇ ਕੋਲ ਕਾਪੀਆਂ ਲੈ ਜਾਓ, ਅਸੀਂ ਕਾਪੀਆਂ ਦੇਣ ਲਈ ਤਿਆਰ ਹਾਂ। ਜਿਹੜੇ ਡਾਕਟਰ ਚੀਮੇ ਨੇ ਕਿਹਾ ਸੀ ਵੀ ਵੀਹ ਜਨਵਰੀ ਤੋਂ ਲੈ ਕੇ ਵੀਹ ਫਰਵਰੀ ਤੱਕ ਇੱਕ ਮਹੀਨਾ ਅਸੀਂ ਭਰਤੀ ਕਰਾਂਗੇ, ਉਸ ਤੋਂ ਬਾਅਦ ਪਾਰਲੀਮੈਂਟ ਬੋਰਡ ਦੇ ਵਰਕਿੰਗ ਕਮੇਟੀ ਦੀ ਮੀਟਿੰਗ ਕਾਲ ਕਰਕੇ ਵਿਦਨ ਡੇਜ਼ ਅਸੀਂ ਜਿਹੜੇ ਸੀ ਆਪਣੇ ਡੈਲੀਗੇਟ ਬਣਾ ਲਾਂਗੇ, ਜ਼ਿਲ੍ਹਾ ਪ੍ਰਧਾਨ ਚੁਣ ਲਾਂਗੇ ਤੇ ਨਾਲ ਹੀ ਅਸੀਂ ਪਹਿਲੀ ਮਾਰਚ ਨੂੰ ਪ੍ਰਧਾਨ ਵੀ ਚੁਣ ਲਾਂਗੇ। ਤੇ ਅੱਜ ਕਿੰਨੀ ਮਾਰਚ ਹੋ ਗਈ ਆ? ਉੱਨੀ ਮਾਰਚ। ਹੁਣ ਭਰਤੀ ਪੰਜੀ ਤੱਕ ਵਧਾਤੀ ਆ। ਤੇ ਜਦੋਂ ਜਥੇਦਾਰ ਅਕਾਲ ਤਖਤ ਨੇ ਕਿਹਾ ਸੀ ਜੀ ਵੀ ਇਹ ਭਰਤੀ ਜਿਹੜੀ ਆ ਛੇ ਮਹੀਨਿਆਂ 'ਚ ਪੂਰੀ ਕੀਤੀ ਜਾਵੇਗੀ, ਤੁਸੀਂ ਉਦੋਂ ਅਕਾਲ ਤਖਤ ਨੂੰ ਟਿੱਚ ਜਾਣਿਆ, ਸੁਧਾਰਵਾਦੀਆਂ ਨੂੰ ਤੁਸੀਂ ਪੂੰਝ ਕੇ ਸੁੱਟ ਦਿੱਤਾ। ਅੱਜ ਜੇ ਉਹ ਅੱਗੇ ਲੱਗੇ ਨੇ, ਅੱਗੇ ਤੁਰੇ ਨੇ, ਜਿਹੜਾ ਖਦਸ਼ਾ ਤੁਸੀਂ ਪਹਿਲਾਂ ਪ੍ਰਗਟ ਕਰ ਰਹੇ ਸੀ ਉਹ ਮੈਂ ਤੁਹਾਡੇ ਨਾਲ ਸਹਿਮਤ ਨਹੀਂ। ਤੁਸੀਂ ਇਹ ਗੱਲ ਕਹਿ ਰਹੇ ਹੋ ਵੀ ਮਨਪ੍ਰੀਤ ਇਆਲੀ ਬਿਕਰਮ ਸਿੰਘ ਮਜੀਠੀਆ ਦਾ ਖਾਸਮ ਖਾਸ ਆ, ਮੈਂ ਤੁਹਾਡੇ ਗੱਲ ਨਾਲ ਸਹਿਮਤ ਹੋ ਸਕਦਾ ਵਾ, ਲੇਕਿਨ ਜਦੋਂ ਆਪਣੇ ਫਿਊਚਰ ਦਾ ਸਵਾਲ ਹੋਵੇ ਨਾ, ਫਿਰ ਖਾਸਮ ਖੁਸਮ ਕੋਈ ਨਹੀਂ ਹੁੰਦਾ। ਇਸ ਵੇਲੇ ਇਆਲੀ ਇਆਲੀ ਦੇ ਫਿਊਚਰ ਦਾ ਸਵਾਲ ਆ, ਅਕਾਲ ਤਖਤ ਨੂੰ ਸਮਰਪਿਤ ਹੋਣ ਦਾ ਸਵਾਲ ਆ। ਇਸ ਕਰਕੇ ਉਹ ਸਾਢੇ ਬਾਰਾਂ ਲੱਖ ਦੀ ਗੱਲ ਕਰ ਰਹੇ ਨੇ, ਸਾਡੀ ਭਰਤੀ ਕੱਲ੍ਹ ਹੋ ਗਈ ਹੈ ਤੇ ਹੋ ਸਕਦੀ ਹੈ, ਇਹ 'ਚ ਕੋਈ ਦੋ ਰਾਵਾਂ ਨਹੀਂ ਹੈਗੀਆਂ। ਲੇਕਿਨ ਆਹ ਜਿਹੜੇ ਤੇਤੀ ਲੱਖ ਦਾ ਦਾਅਵਾ ਕਰਦੇ ਸੀ, ਬਾਈ ਤੇ ਆ ਗਏ, ਬਾਈ ਤੋਂ ਹੁਣ ਪੁੱਠਾ ਘਟ ਕੇ ਕਿੱਥੇ ਹੋਣਾ ਨਹੀਂ ਪਤਾ। ਲੇਕਿਨ ਜਿਸ ਤਰੀਕੇ ਨਾਲ ਲੰਮੇ ਪਏ ਨੇ, ਤਰਲੇ ਲੈ ਰਹੇ ਨੇ ਵੀ ਕਿਸੇ ਨਾ ਕਿਸੇ ਤਰੀਕੇ ਦਾ ਇਹ ਸਾਡੀਆਂ ਪਰਚੀਆਂ ਲੈ ਜਾਣ ਤੇ ਭਰਤੀ ਉਹਦੇ ਦੇ ਕਰਨ, ਅਸੀਂ ਕਹਿ ਸਕੀਏ ਵੀ ਸਾਡੀ ਇੰਨੀ ਭਰਤੀ ਹੋ ਗਈ ਆ, ਹੁਣ ਦਿੱਲੀ ਦੂਰ ਜਾ ਚੁੱਕੀ ਹੈ, ਹੁਣ ਸ਼ਾਇਦ ਇਹਨਾਂ ਨੂੰ ਇਸ ਗੱਲ ਦਾ ਬੈਨੀਫਿਟ ਨਾ ਮਿਲੇ ਜੀ।
ਜੀ ਪੱਟੀ ਸਾਹਿਬ, ਜਦੋਂ ਵੀ ਪੰਜਾਬ ਦੀ ਗੱਲ ਆਉਂਦੀ ਆ ਨਾ ਗੁਆਂਢੀ ਸੂਬਿਆਂ ਦੇ ਮੁਤਲਕ, ਤੇ ਸਾਡੇ ਜਿਹੜੇ ਗੁਆਂਢੀ ਸੂਬੇ ਆ ਇਹ ਕਦੀ ਵੀ ਸਾਨੂੰ ਆਪਣਾ ਗੁਆਂਢ ਨਹੀਂ ਮੰਨਦੇ, ਉਹ ਤੋਂ ਵੱਡਾ ਦਿਲ ਵਿਖਾਉਂਦੇ ਆ। ਕਹਿੰਦੇ ਆ ਵੀ ਪੰਜਾਬ ਸਾਡਾ ਵੱਡਾ ਭਰਾ। ਹਰਿਆਣੇ ਵਾਲੇ ਕੋਈ ਗੱਲ ਕਰਨਗੇ ਤੇ ਕਹਿਣਗੇ ਵੀ ਪੰਜਾਬ ਵਾਲੇ ਸਾਡੇ ਵੱਡੇ ਭਰਾ ਨੇ। ਹੁਣ ਹਿਮਾਚਲ ਵਾਲੇ ਵੀ ਇਹੋ ਗੱਲ ਆਖ ਰਹੇ ਆ ਵੀ ਪੰਜਾਬੀ ਸਾਡੇ ਵੱਡੇ ਭਰਾ ਨੇ, ਅਸੀਂ ਮਹਾ ਪੰਜਾਬ ਹੁੰਦੇ ਸੀ, ਉੱਥੋਂ ਹੀ ਅੱਡ ਹੋਏ ਆ। ਤੇ ਫਿਰ ਏਡੀ ਲੜਾਈ ਜਿਹੜੀ ਸੰਤ ਭਿੰਡਰਾਂ ਵਾਲਿਆਂ ਦੀ ਤਸਵੀਰ ਨੂੰ ਲੈ ਕੇ ਤੇ ਨਿਸ਼ਾਨ ਸਾਹਿਬ ਨੂੰ ਲੈ ਕੇ ਪੈ ਗਈ ਆ, ਉਹ ਜਿਹੜਾ ਵਿਵਾਦ ਹੁਣ ਥੰਮਣ ਦਾ ਨਾਂ ਨਹੀਂ ਲੈ ਰਿਹਾ। ਬਈ ਮੰਨਣਾ ਵੀ ਵੱਡੇ ਭਰਾ ਤੇ ਵੱਡੇ ਭਰਾ ਦੇ ਨਾਲ ਫਿਰ ਇਸ ਤਰ੍ਹਾਂ ਦੀ ਗੱਲਬਾਤ, ਇਹੋ ਜਿਹਾ ਵਤੀਰਾ ਵੀ ਰੱਖਣਾ, ਤੇ ਇਹ ਕਿੰਨਾ ਕੁ ਜਾਇਜ਼ ਹੈ? ਹਾਲਾਂਕਿ ਉਹਨਾਂ ਦੇ ਮੁੱਖ ਮੰਤਰੀ ਸਾਹਿਬ ਬੜੇ ਜ਼ਿੰਮੇਵਾਰ ਨੇ, ਕਿਸੇ ਵੀ ਸਟੇਟ ਦਾ ਜਿਹੜਾ ਮੁੱਖ ਮੰਤਰੀ ਆ ਉਹ ਗਾਰਡੀਅਨ ਹੁੰਦਾ, ਜ਼ਿੰਮੇਵਾਰੀ ਨਾਲ ਬਿਆਨ ਦਿੰਦੇ ਆ, ਪਰ ਇਹ ਵਿਵਾਦ ਹੁਣ ਲਮਕਦਾ ਹੀ ਜਾ ਰਿਹਾ ਜੀ।
ਜਿਹੜੀ ਗੱਲ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੀ ਤਸਵੀਰ ਦੀ ਗੱਲ ਆ, ਜੇ ਕੋਈ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੀ ਤਸਵੀਰ ਲਾ ਕੇ ਆਪਣੇ ਮੋਟਰਸਾਈਕਲ ਤੇ ਜਾ ਰਿਹਾ ਤੇ ਕਿਸੇ ਨੂੰ ਤਕਲੀਫ ਕੀ ਹੈ? ਇਹਨਾਂ ਲੋਕਾਂ ਨੂੰ ਤਕਲੀਫ ਤੇ ਡਾਕਟਰ ਅੰਬੇਦਕਰ ਦੀ ਤਸਵੀਰ ਤੋਂ ਵੀ ਹੈ, ਇਹਨਾਂ ਲੋਕਾਂ ਨੂੰ ਤਕਲੀਫ ਤਾਂ ਭਗਤ ਸਿੰਘ ਦੀ ਤਸਵੀਰ ਤੋਂ ਵੀ ਹੈ, ਇਹਨਾਂ ਲੋਕਾਂ ਨੂੰ ਤਕਲੀਫ ਕਰਤਾਰ ਸਿੰਘ ਸਰਾਭੇ ਦੀ ਤਸਵੀਰ ਤੋਂ ਹੈ। ਇਹਨਾਂ ਦੇ ਇੱਕੋ ਹੀ ਸਾਬਕਾ ਆ ਵੀ ਸਾਡਾ ਸਾਬਕਰ ਸ਼ਹੀਦ ਹੋਇਆ ਜੀ, ਜਿਹਨੇ ਬਾਰਾਂ ਵਾਰੀ ਅੰਗਰੇਜ਼ਾਂ ਕੋਲੋਂ ਮਾਫੀ ਮੰਗ ਕੇ ਤੇ ਆਪਣੀ ਜਾਨ ਖਲਾਸੀ ਕਰਾਈ ਸੀ, ਬਾਰਾਂ ਵਾਰੀ। ਇਸ ਕਰਕੇ ਜਿਹੜੀ ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਦੀ ਮੋਟਰਸਾਈਕਲ ਦੇ ਅਗਲੇ ਝੰਡੇ ਦੇ ਟਾਈਪ ਦੇ ਵਿੱਚ ਤਸਵੀਰ ਲਾ ਕੇ ਜਾ ਰਹੇ ਸੀਗੇ, ਸਾਡੇ ਪ੍ਰੇਰਨਾ ਸਰੋਤ ਨੇ, ਸਾਡੇ ਜਰਨੈਲ ਨੇ ਯਾਰੋ, ਤੁਹਾਨੂੰ ਤਕਲੀਫ ਨਹੀਂ ਹੋਈ ਜਾਵੇ, ਤੁਸੀਂ ਜਿਹਦੀ ਮਰਜ਼ੀ ਤਸਵੀਰ ਲਾਓ ਤਾਂ ਰੋਕਦੇ ਸੀ।
ਨਹੀਂ, ਹੁਣ ਜਿੱਦਾਂ ਨੌਜਵਾਨ ਜਿਹੜੇ ਆ ਉਹ ਹਿਮਾਚਲ ਵੱਲ ਨੂੰ ਤੁਰੇ ਜਾਂਦੇ ਸੀ, ਫਿਰ ਉਹਨਾਂ ਨੂੰ ਰੋਕਿਆ ਗਿਆ। ਇਹ ਮਤਲਬ ਮੇਰੇ ਕਹਿਣ ਤੋਂ ਭਾਵ ਆ ਵੀ ਇਹਦੇ ਨਾਲ ਤਾਂ ਪੱਟੀ ਸਾਹਿਬ ਲਾਅ ਐਂਡ ਆਰਡਰ ਦੀ ਸਥਿਤੀ ਵਿਗੜ ਜੂਗੀ, ਫਿਰ ਉੱਥੇ ਡਾਂਗ ਸੋਟਾ ਚੱਲੂਗਾ।
ਮੈਂ ਉਹੀ ਮੈਂ ਉਹੀ ਗੱਲ ਕੀਤੀ ਹੈ ਵੀ ਜਿਹੜੇ ਲੋਕਾਂ ਨੂੰ ਤਕਲੀਫ ਆ ਉਹ ਜਾਣ ਬੁੱਝ ਕੇ ਬਕਾਇਦਾ ਤੌਰ ਤੇ ਮਾਹੌਲ ਨੂੰ ਖਰਾਬ ਕਰਨਾ ਚਾਹੁੰਦੇ ਨੇ। ਉਹਨਾਂ ਨੂੰ ਸ਼ਾਂਤੀ ਚੰਗੀ ਨਹੀਂ ਲੱਗਦੀ। ਜਿਹੜੇ ਆਰ ਐਸ ਦੇ ਨੁਮਾਇੰਦੇ ਨੇ, ਆਰ ਐਸ ਉੱਨੀ ਸੌ ਸੰਤਾਲੀ ਤੱਕ ਘੋੜੀਆਂ ਗਾਉਂਦੀ ਰਹੀ ਅੰਗਰੇਜ਼ਾਂ ਦੀਆਂ ਵੀ ਅੰਗਰੇਜ਼ ਸਰਕਾਰ ਬਹੁਤ ਵਧੀਆ, ਜਿਹੜੇ ਲੋਕ ਅੰਗਰੇਜ਼ ਸਰਕਾਰ ਦੇ ਖਿਲਾਫ ਬੋਲ ਰਹੇ ਨੇ ਉਹ ਗਲਤ ਕਰ ਰਹੇ ਨੇ। ਅੱਜ ਉਹਨਾਂ ਨੂੰ ਜੇ ਕੋਈ ਤਸਵੀਰ ਵੇਖ ਕੇ ਤੇ ਪੀੜ ਹੁੰਦੀ ਹੈ, ਹੋਈ ਜਾਂਦੀ ਹੋਈ ਜਾਵੇ। ਹੁਣ ਜਿਸ ਤਰੀਕੇ ਨਾਲ ਜਦੋਂ ਰੋਸ ਪੈਦਾ ਹੋਇਆ, ਇਹਨਾਂ ਨੇ ਉੱਥੇ ਬਕਾਇਦਾ ਤੌਰ ਤੇ ਸਾਡੇ ਜਿਹੜੇ ਨੌਜਵਾਨ ਸੀ ਉਹਨਾਂ ਦੀ ਕੁੱਟਮਾਰੀ ਵੀ ਕੀਤੀ, ਦਸਤਾਰਾਂ ਬਣਾਈਆਂ, ਫਿਰ ਰੋਸ ਤੇ ਪੈਦਾ ਹੋਣਾ ਹੀ ਸੀਗਾ। ਦਲ ਖਾਲਸਾ ਵਾਲਿਆਂ ਨੇ ਬਕਾਇਦਾ ਤੌਰ ਤੇ ਜਿਹੜੀ ਹਰਿਆਣਾ ਟਰਾਂਸਪੋਰਟ ਦੀਆਂ ਬੱਸਾਂ ਪੰਜਾਬ 'ਚ ਆਈਆਂ ਸੀਗੀਆਂ, ਉਹਨਾਂ ਦੇ ਉੱਤੇ ਸੰਤਾਂ ਦੀ ਤਸਵੀਰ ਦੇ ਪੋਸਟਰ ਛਾਪ ਦਿੱਤੇ।
ਪੋਸਟਰ ਛਾਪ ਕੇ ਦੱਸ ਦਿੱਤਾ ਵੀ ਆਹ ਲਓ ਜੀ, ਹੁਣ ਦੱਸੋ ਕੀ ਕਰਨਾ ਜੇ। ਮੁੜ ਕੇ ਇਹ ਮਾਮਲਾ ਹਿਮਾਚਲ ਦੀ ਵਿਧਾਨ ਸਭਾ 'ਚ ਗੂੰਜਿਆ। ਜਦੋਂ ਵਿਧਾਨ ਸਭਾ 'ਚ ਇਹ ਮਾਮਲਾ ਗੂੰਜਿਆ ਤੇ ਸੁੱਖੂ ਨੇ ਫਿਰ ਕਹਿ ਦਿੱਤਾ ਜਿਹੜੇ ਉੱਥੋਂ ਦੇ ਮੁੱਖ ਮੰਤਰੀ ਵੀ ਅਸੀਂ ਪੰਜਾਬ ਦੇ ਮੁੱਖ ਮੰਤਰੀ ਨਾਲ ਗੱਲ ਕਰਾਂਗੇ। ਅੱਜ ਫਿਰ ਬਕਾਇਦਾ ਤੌਰ ਤੇ ਨੌਜਵਾਨ ਇਕੱਠੇ ਹੋ ਕੇ ਕੂਚ ਕਰਤਾ ਉਹਨਾਂ ਹਿਮਾਚਲ ਨੂੰ ਵੀ ਚਲੋ ਵੇਖਦੇ ਕਿਵੇਂ ਰੁਕਦੇ ਸਾਨੂੰ। ਚਲੋ ਪੁਲਿਸ ਨੇ ਟਕਰਾ ਨਹੀਂ ਹੋਣ ਦਿੱਤਾ, ਅੱਗੇ ਨਹੀਂ ਜਾਣ ਦਾ ਵੱਖਰੀ ਗੱਲ ਆ, ਲੇਕਿਨ ਤਕਲੀਫ ਕੀ ਹੈ ਯਾਰ? ਜੇ ਕੋਈ ਆਪਣੇ ਕਿਸੇ ਇਸ਼ਟ ਦੀ ਆਪਣੀ ਕੋਈ ਤਸਵੀਰ ਲਾਵੇ ਤਾਂ ਤਕਲੀਫ ਕੀ ਹੁੰਦਾ? ਤਕਲੀਫ ਨੂੰ ਆਈ ਆ, ਤਕਲੀਫ ਤੈਨੂੰ ਹੈਗੀ ਹੈ। ਇਸ ਕਰਕੇ ਚਲੋ ਉਹਨਾਂ ਜਿਹਨੇ ਬੰਦੇ ਨੇ ਝੰਡਾ ਪਾੜਿਆ ਸੀ ਉਹ ਬਾਅਦ ਵਿੱਚ ਮਾਫੀ ਮੰਗਿਆ ਵੀ ਇੱਥੋਂ ਗਲਤੀ ਹੋ ਗਈ ਆ, ਉਹ ਇੱਕ ਵੱਖਰੀ ਗੱਲ ਆ। ਲੇਕਿਨ ਇਹ ਕੰਟਰੋਵਰਸੀ ਪੈਦਾ ਨਹੀਂ ਹੋਣੀ ਚਾਹੀਦੀ। ਇੰਡੀਆ ਜੇ ਇੱਕ ਹੈ ਤੇ ਫਿਰ ਇੱਕ ਹੀ ਰਹਿਣਾ ਚਾਹੀਦਾ। ਪੰਜਾਬ ਦੇ ਵਿੱਚ ਆ ਕੇ ਪ੍ਰਵਾਸੀ ਜਿਹੜੇ ਸਾਡੇ ਮਜ਼ਦੂਰ ਨੇ, ਲੋਕ ਨੇ, ਇੱਥੇ ਮੂੰਗਫਲੀ ਦੀ ਰੇਹੜੀ ਲਾ ਲੈਂਦੇ, ਇੱਕ ਇੱਕ ਗੰਢੀ ਨਹੀਂ ਚੁੱਕਦਾ ਉੱਥੋਂ ਵੀ ਨਹੀਂ ਵੀ ਕੁਛ ਨਹੀਂ ਕਰਨਾ। ਇਸ ਕਰਕੇ ਇਹ ਮੇਰੇ ਖਿਆਲ ਵੀ ਇੱਕ ਸੌੜੀ ਤੇ ਮਾੜੀ ਤੇ ਹਾਲਾਤ ਨੂੰ ਖਰਾਬ ਕਰਨ ਵਾਲੀ ਸੋਚ ਆ। ਇਹ ਉੱਥੋਂ ਦੇ ਸਾਬਕਾ ਮੁੱਖ ਮੰਤਰੀ ਨੂੰ ਆਪਣੀ ਪੀੜ੍ਹੀ ਥੱਲੇ ਸੋਟਾ ਫੇਰਨ ਵੀ ਤੁਹਾਡਾ ਆਪਣਾ ਕਿਰਦਾਰ ਕੀ ਆ? ਕੀ ਤੇਰੇ ਪਰਿਵਾਰ ਦੇ ਕਿਸੇ ਬੰਦੇ ਨੇ ਅੱਜ ਤੱਕ ਕੋਈ ਜੇਲ੍ਹ ਕੱਟੀ ਹੈ ਆਜ਼ਾਦੀ ਦੀ ਲੜਾਈ ਦੇ ਵਿੱਚ? ਕੀ ਤੇਰੇ ਪਰਿਵਾਰ ਦੇ ਬੰਦੇ ਨੇ ਕੋਈ ਦੇਸ਼ ਵਾਸਤੇ ਹੋਰ ਕੋਈ ਕੰਮ ਕੀਤਾ ਵਾ ਜਿਨ੍ਹਾਂ ਦੀ ਬਦੌਲਤ ਅੱਜ ਤੁਸੀਂ ਆਜ਼ਾਦੀ ਦਾ ਨਿੱਘ ਮਾਣ ਰਹੇ ਹੋ, ਉਹਨਾਂ ਨੂੰ ਤੁਸੀਂ ਦਸਤਾਰਾਂ ਖਿਲਾ ਰਹੇ ਹੋ? ਜੀ।
ਜੀ ਪੱਟੀ ਸਾਹਿਬ, ਇਹਦੇ ਨਾਲ ਹੀ ਆਪਾਂ ਇੱਕ ਗੱਲ ਹੋਰ ਕਰਦੇ ਹਾਂ। ਪੰਜਾਬ ਦੇ ਵਿੱਚ ਵੈਸੇ ਮਾਹੌਲ ਜਿਹੜਾ ਨਾ ਕੋਈ ਸ਼ਾਂਤਮਈ ਲੱਗਦਾ ਨਹੀਂ ਆ ਵੀ ਜੇ ਇੱਕ ਪਾਸਿਓਂ ਠੰਡ ਢੜੌਲਾ ਹੁੰਦਾ, ਜੇ ਇੱਕ ਪਾਸਿਓਂ ਸਰਕਾਰ ਕੋਈ ਚੰਗਾ ਕੰਮ ਕਰਦੀ ਆ ਜਿੱਦਾਂ ਨਸ਼ਿਆਂ ਦੇ ਖਿਲਾਫ ਇਹਨਾਂ ਮੁਹਿੰਮ ਵਿੱਢੀ ਹੋਈ ਆ, ਤੇ ਦੂਜੇ ਬੰਨੇ ਉਹ ਸਾਡੀ punjab police ਜਿਹੜੀ ਇਸ ਵੇਲੇ ਲੋਕ ਤਾਰੀਫਾਂ ਕਰ ਰਹੇ ਆ ਵੀ ਇਹ ਨਸ਼ੇ ਦੇ ਤਸਕਰਾਂ ਨੂੰ ਫੜਦੇ ਆ, ਉਹਨਾਂ ਦੇ ਘਰ ਢਾਹ ਰਹੇ ਆ ਜਾਂ ਹੋਰ ਵਧੀਆ ਕੰਮ ਕਰ ਰਿਹਾ। ਇਹਨਾਂ ਪਟਿਆਲੇ ਦੇ ਵਿੱਚ ਜੀ ਇੱਕ ਫੌਜ ਦੇ ਅਫਸਰ ਕਰਨਲ ਪੁਸ਼ਪਿੰਦਰ ਸਿੰਘ ਬਾਠ ਹੋਣਾ ਦੇ ਨਾਲ ਹੱਥ ਚਲਾਕੀ ਕੀਤੀ, ਮਾਰਕਟਾਈ ਕੀਤੀ, ਵੀਡੀਓ ਵਾਇਰਲ ਹੋਏ। ਉਹ ਹੁਣ ਮਾਮਲਾ ਵੱਧਦਾ ਜਾ ਰਿਹਾ। ਉਹਦੇ ਵਿੱਚ ਹੁਣ ਜਿਹੜੇ ਫੌਜੀ ਵੀਰ ਨੇ ਉਹ ਕਹਿੰਦੇ ਵੀ ਅਸੀਂ ਧਰਨਾ ਦੇਵਾਂਗੇ। ਇੱਕ ਤੇ ਧਰਨਿਆਂ ਤੋਂ ਮਤਲਬ ਪੰਜਾਬ ਨੂੰ ਕੋਈ ਕਹਿ ਲਈਏ ਵੀ ਧਰਨਾ ਸਟੇਟ ਹੀ ਬਣ ਗਈ ਆ ਵੀ ਹਰ ਇੱਕ ਬੰਦੇ ਨੇ ਧਰਨਾ ਦੇਣਾ, ਵੈਸੇ ਅਧਿਕਾਰ ਹੈ ਡੈਮੋਕ੍ਰੇਸੀ ਦੇ ਵਿੱਚ, ਪਰ ਹੁਣ ਫੌਜੀ ਜਿਹੜੇ ਨੇ, ਫੌਜੀ ਭਰਾ ਜਿਹੜੇ ਨੇ, ਉਹ ਵੀ ਕਹਿੰਦੇ ਅਸੀਂ ਧਰਨਾ ਦੇਵਾਂਗੇ ਵੀ ਸਾਡੇ ਅਫਸਰ ਦੇ ਨਾਲ ਮਾਰਕੁੱਟ ਹੋਈ ਆ, ਉਹਨਾਂ ਦੇ ਬੇਟੇ ਨੂੰ ਮਾਰਿਆ ਕੁੱਟਿਆ ਗਿਆ। ਇਹ ਪੂਰਾ ਮਾਮਲਾ ਕੀ ਆ? ਪਹਿਲਾਂ ਇਹ ਤੁਸੀਂ ਇਸ ਇਹਦੇ ਤੇ ਥੋੜਾ ਜਿਹਾ ਚਾਨਣਾ ਪਾਓ ਜੀ।
ਪਟਿਆਲੇ ਦੇ ਰਜਿੰਦਰਾ ਢਾਬੇ ਦੇ ਬਾਹਰ, ਰਜਿੰਦਰਾ ਹਸਪੀਟਲ ਦੇ ਬਾਹਰ ਇੱਕ ਢਾਬਾ ਵਾ
ਜੀ,
ਜਿਹਦੇ ਉੱਤੇ ਕਰਨਲ ਪੁਸ਼ਪਿੰਦਰ ਸਿੰਘ ਬਾਠ ਤੇ ਉਹਨਾਂ ਦਾ ਬੇਟਾ ਅੰਗਦ, ਇਹ ਦੋ ਵਿਅਕਤੀ ਵਿਅਕਤੀ ਉੱਥੇ ਮੈਗੀ ਖਾ ਰਹੇ ਸੀ।
ਜਦੋਂ ਇਹ ਮੈਗੀ ਖਾ ਰਹੇ ਸੀ ਤੇ ਇਹਦਾ ਮੀਨ ਟਾਈਮ ਜਿਹੜੀ ਆ ਇੱਕ ਪੁਲਿਸ ਵਾਲਿਆਂ ਦੀਆਂ ਗੱਡੀਆਂ ਆਉਂਦੀਆਂ ਨੇ, ਇੱਕ ਗੱਡੀ ਵਾਲਾ ਉਹਨਾਂ ਨੂੰ ਕਹਿੰਦਾ ਵੀ ਇੱਥੋਂ ਗੱਡੀ ਪਾਸੇ ਕਰੋ, ਇੱਥੇ ਗੱਡੀ ਅਸੀਂ ਆਪਣੀ ਲਾਉਣੀ ਆ। ਉਹ ਕਹਿੰਦੇ ਕਿਉਂ ਬਈ, ਕਿਉਂ ਬਈ? ਕਹਿੰਦੇ ਤੁਹਾਨੂੰ ਕਹਿੰਦਾ ਪਾਸੇ ਕਰੋ। ਇਸ ਗੱਲ ਤੋਂ ਉਹ ਉਹਨਾਂ ਨੇ ਆਪਣੀ ਜਦੋਂ ਮੈਗੀ ਖਾਂਦੇ ਹੁੰਦੇ ਉੱਥੇ ਰੱਖ ਕੇ, ਤੇ ਇਹ ਤਤਕਾਰ ਹੋ ਜਾਂਦਾ ਵਾ, ਤੇ ਤਤਕਾਰ ਦੇ ਵਿੱਚ ਮੁੜ ਕੇ ਫਿਰ ਪੁਲਿਸ ਹੋਰ ਬੁਲਾ ਲਈ ਜਾਂਦੀ ਆ, ਤੇ ਉਹਦੇ ਵਿੱਚ ਇੰਸਪੈਕਟਰ, ਸਬ ਇੰਸਪੈਕਟਰ, ਏਐਸਆਈ ਤੇ ਨਾਲ ਹੋਰ ਮਿਲਾ ਕੇ ਬਾਰਾਂ ਵਿਅਕਤੀ ਸ਼ਾਮਲ ਹੁੰਦੇ ਨੇ, ਜਿਹੜੇ ਆ ਕੇ ਉਹਨਾਂ ਦੀ ਕੁੱਟਮਾਰ ਕਰਦੇ ਨੇ ਪਿਓ ਪੁੱਤ ਦੀ। ਕੁੱਟਮਾਰ ਹੀ ਨਹੀਂ ਕਰਦੀ, ਬੇਸਬਾਲ ਦੇ ਬੈਟ ਤੇ ਹੋਰ ਜਿਹੜੇ ਸੀ ਸੰਦ, ਉਹਨਾਂ ਦਾ ਕੁੱਟਮਾਰ ਕਰਕੇ ਫੱਟੜ ਵੀ ਕਰਦੇ ਉਹਨਾਂ ਨੂੰ। ਪੁਸ਼ਪਿੰਦਰ ਸਿੰਘ ਬਾਠ ਦਾ ਬੇਟਾ ਵਾ ਅੰਗਦ, ਦੇ ਸਿਰ ਪਾਟ ਜਾਂਦਾ, ਉਹ ਟਾਂਕੇ ਲੱਗਦੇ, ਹਸਪੀਟਲ ਐਡਮਿਟ ਹੁੰਦਾ ਵਾ, ਰੋ ਰੋ ਕੇ ਤੇ ਬੁਰਾ ਹਾਲ ਹੁੰਦਾ ਵਾ। ਹਰਬੰਸ ਢਾਬਾ ਜਿਹਦੇ ਬਾਹਰ ਇੱਕ ਝਗੜਾ ਹੁੰਦਾ ਵਾ, ਢਾਬੇ ਵਾਲੇ ਨੂੰ ਡਰਾਇਆ ਗਿਆ, ਤੂੰ ਕਹਿੰਦੇ ਜੀ ਸ਼ਰਾਬ ਪੀਂਦੇ ਸੀ, ਜਦੋਂ ਕਿ ਜਾ ਕੇ ਉੱਥੇ ਮੈਡੀਕਲ ਦੇ ਕਿਤੇ ਸ਼ਰਾਬ ਦਾ ਨਾਂ ਨਿਸ਼ਾਨ ਨਹੀਂ ਹੈਗਾ। ਉਹ ਭੜੂਓ ਇਹ ਦੱਸ ਦਿਓ ਵੀ ਮੈਗੀ ਦਾ ਮੈਗੀ ਨੂੰ ਕੀ ਪੁਲਿਸ ਸ਼ਰਾਬ ਪੀਊਗਾ ਉੱਥੇ? ਚਲੋ ਮਾਮਲਾ ਚਲੇ ਗਿਆ ਉੱਥੇ ਤੇ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਇਹਨਾਂ ਦੇ ਰਿਸ਼ਤੇਦਾਰ ਨੇ ਇੱਕ ਹਰਜਿੰਦਰ ਸਿੰਘ ਢਿੱਲੋਂ, ਉਹ ਲੈਫਟੀਨੈਂਟ ਜਨਰਲ ਰਿਟਾਇਰ ਨੇ, ਬੀਜੇਪੀ ਦੇ ਆਗੂ ਨੇ, ਉਹਨਾਂ ਦੀ ਦਖਲ ਅੰਦਾਜ਼ੀ ਨਾਲ ਪਰਚਾ ਤਾਂ ਦਰਜ ਕੀਤਾ ਗਿਆ, ਲੇਕਿਨ ਅਣਪਛਾਤੇ ਵਿਅਕਤੀਆਂ ਦੇ ਖਿਲਾਫ। ਹੁਣ ਜਦੋਂ ਬਕਾਇਦਾ ਤੌਰ ਤੇ ਨਾਨਕ ਸਿੰਘ ਜਿਹੜੇ ਐਸਐਸਪੀ, ਬੜੇ ਵਿਵਾਦਤ ਐਸਐਸਪੀ ਨੇ, ਉਹ ਜਿੱਥੇ ਵੀ ਗਏ ਉਹਨਾਂ ਵਿਵਾਦ ਖੜਾ ਕੀਤਾ ਉੱਥੇ। ਫਿਰ ਪਤਾ ਨਹੀਂ ਕਿਉਂ ਸਰਕਾਰ ਦੀ ਮਜਬੂਰੀ ਹੋ ਜੇ ਬੰਦਿਆਂ ਨੂੰ ਲਾਉਣ ਦੀ ਫੀਲਡ ਦੇ ਵਿੱਚ। ਨਾਨਕ ਸਿੰਘ ਕਹਿੰਦਾ ਜੀ ਅਸੀਂ ਬਾਰਾਂ ਬੰਦੇ ਸਸਪੈਂਡ ਕਰਤੇ, ਨਾਂ ਨਹੀਂ ਦੱਸੇ ਕਿਸੇ ਨੇ ਅਜੇ ਤੱਕ। ਨਾ ਤੇ ਫਿਰ ਅੰਦਾਜ਼ਾ ਹੀ ਨਾ ਫਲਾਣਾ ਤੇ ਢੀਂਗੜਾ ਤੇ ਔਂਕੜਾ ਜੀ। ਮੈਂ ਇਹ ਵੀ ਦੱਸ ਦਿਆਂ ਵੀ ਜੇ ਅੱਜ ਅਸੀਂ ਆਪਣੀ ਸੇਫ ਬੈਠੇ, ਆਪਣੇ ਘਰਾਂ 'ਚ ਸ਼ਾਂਤੀ ਨਾਲ ਬੈਠੇ ਹਾਂ ਤੇ ਡਿਊ ਟੂ ਆਰਮੀ, ਜਿਹੜੇ ਹਾੜ ਦੇ ਵਿੱਚ ਵੀ, ਸਿਆਲ ਦੇ ਵਿੱਚ ਵੀ, ਧੁੱਪ ਦੇ ਵਿੱਚ ਵੀ, ਮੀਂਹ ਦੇ ਵਿੱਚ ਵੀ, ਠੰਡ ਦੇ ਵਿੱਚ ਵੀ, ਕੋਰੇ ਦੇ ਵਿੱਚ ਵੀ ਸਾਡੀ ਸੁਰੱਖਿਆ ਨੂੰ ਯਕੀਨੀ ਬਣਾਉਂਦੇ ਨੇ। ਹੁਣ ਕਰਨਲ ਪੁਸ਼ਪਿੰਦਰ ਸਿੰਘ ਦੀ ਕੁੱਟਮਾਰ ਹੋ ਗਈ, ਉਹਦੇ ਬੇਟੇ ਦੀ ਹੋ ਗਈ, ਅਜੇ ਤੱਕ ਬਾਈ ਨੇਮ ਪਰਚਾ ਕਿਸੇ ਖਿਲਾਫ ਦਰਜ ਨਹੀਂ ਕੀਤਾ। ਕੱਲ ਕਰਨਲ ਬਾਠ ਦੀ ਪਤਨੀ ਜਿਹੜੀ ਉਹ ਆਪਣੇ ਰਿਸ਼ਤੇਦਾਰਾਂ ਦਾ ਡੀਜੀਪੀ ਨੂੰ ਮਿਲਣ ਆਉਂਦੀ, ਡੀਜੀਪੀ ਮਿਲਦਾ ਹੀ ਨਹੀਂ। ਜੇ ਲਾਰਡ ਡੀਜੀਪੀ ਮਿਲਿਆ ਤੇ ਦੋ ਮਿੰਟ ਮਿਲਿਆ, ਜਾਓ ਘਰ ਨੂੰ ਜੀ, ਕੋਈ ਗੱਲ ਨਹੀਂ। ਇਹ ਹੋ ਕੀ ਰਿਹਾ ਵਾ? ਹੁਣ ਅੱਜ ਅੰਮ੍ਰਿਤਸਰ ਦੇ ਜਿਹੜੇ ਸਾਬਕਾ ਸੈਨਿਕ ਸੀ ਉਹਨਾਂ ਵੀ ਪ੍ਰੋਟੈਸਟ ਕੀਤਾ ਵਾ। ਬਾਈ ਮਾਰਚ ਤੋਂ ਪੱਕੇ ਤੌਰ ਤੇ ਜਿਹੜਾ ਵਾ ਪਰਿਵਾਰ ਭੁੱਖ ਹੜਤਾਲ ਤੇ ਬੈਠੇ ਆ ਵਾ। ਸਰਕਾਰ ਕਿੱਥੇ ਸੁੱਤੀ ਪਈ ਆ?
ਹੁਣ ਤੇ ਇੱਕੋ ਕੰਮ ਬਾਕੀ ਰਹਿ ਗਿਆ। ਉੱਨੀ ਸੌ ਬਾਹਠ ਦੀ ਗੱਲ ਆ, ਅੰਮ੍ਰਿਤਸਰ ਦੇ ਇਹ ਰੇਲਵੇ ਸਟੇਸ਼ਨ ਦੇ ਉੱਤੇ ਇੱਕ ਫੌਜੀ ਪਰਿਵਾਰ ਆਪਣੇ ਰਿਸ਼ਤੇਦਾਰ ਨੂੰ ਛੱਡਣ ਆਇਆ ਛੱਡਣ ਆਇਆ ਟ੍ਰੇਨ ਤੇ ਬਿਠਾਇਆ। ਜਦੋਂ ਜਾਣ ਲੱਗੇ ਉਹ ਲੇਡੀ ਨੂੰ ਇੱਕ ਨੌਜਵਾਨ ਨੇ ਛੇੜਿਆ, ਪਤਾ ਲੱਗਾ ਤੇ ਉਹ ਕਹਿੰਦੇ ਜੀ ਇਹ ਮੁੱਖ ਮੰਤਰੀ ਦਾ ਮੁੰਡਾ ਵਾ। ਸਟੇਸ਼ਨ ਦੇ ਬਿਲਕੁਲ ਸਾਹਮਣੇ ਪ੍ਰਕਾਸ਼ ਸਿਨੇਮਾ ਹੁੰਦਾ ਸੀਗਾ। ਇਹਨਾਂ ਨੇ ਕੀ ਕੀਤਾ, ਉਹ ਜਿਹੜਾ ਬੰਦਾ ਸੀਗਾ ਉਹ ਮੁੰਡਾ ਮੁੱਖ ਮੰਤਰੀ ਦਾ ਪ੍ਰਕਾਸ਼ ਸਿਨੇਮਾ ਆਉਂਦਾ ਸੀ, ਉੱਥੇ ਜਾ ਵੜਿਆ। ਉਹ ਲੇਡੀ ਨੇ ਵਾਪਸ ਜਾ ਕੇ ਆਪਣੇ ਹਸਬੰਡ ਨਾਲ ਗੱਲ ਕੀਤੀ ਤੇ ਉਹਨੇ ਚਾਰ ਪੰਜ ਗੱਡੀਆਂ ਭਰੀਆਂ ਆਰਮੀ ਦੀਆਂ, ਆ ਗਿਆ। ਉਹਨੇ ਇੰਨੀ ਗੱਲ ਕਹਿਤੀ ਵੀ ਇਹ ਬੰਦਾ ਸਾਨੂੰ ਦੇ ਦਿਓ, ਜੇ ਬੰਦਾ ਦਸਾਂ ਮਿੰਟਾਂ ਥੱਲੇ ਨਾ ਆਇਆ ਤਾਂ ਅਸੀਂ ਸਿਨੇਮੇ ਨੂੰ ਅੱਗ ਲਾ ਰਹੇ ਹਾਂ। ਹੁਣ ਮਜਬੂਰੀ ਬਣ ਗਈ, ਉਹ ਬਾਹਰ ਆਇਆ। ਜਦੋਂ ਬਾਹਰ ਆਇਆ ਤੇ ਜਿਹੜਾ ਉਹ ਕਰਨਲ ਸੀ ਕਾਫੀ ਮਜ਼ਬੂਤ ਸੀਗਾ, ਇੱਕ ਪਾਸੇ ਲੱਤਾਂ ਤੋਂ ਫੜਦਾ ਸੀ, ਦੂਜੇ ਪਾਸੇ ਧੌਣੋਂ ਫੜਦਾ ਸੀ, ਬਾਲਾ ਕੱਢਦਾ ਸੀ, ਪਟਕਾ ਕੇ ਥੱਲੇ ਮਾਰਦਾ ਸੜਕ ਦੇ ਉੱਤੇ ਉਹਨੂੰ, ਲੱਤਾਂ ਬਾਹਾਂ ਸਾਰੀਆਂ ਤੋੜਤੀਆਂ ਸੀ ਉਹਦੀਆਂ ਉਹਨੇ। ਮੁੱਖ ਮੰਤਰੀ ਕੁਛ ਨਹੀਂ ਸੀ ਕਰ ਸਕਿਆ। ਇਹਦਾ ਮਤਲਬ ਆ ਵੀ ਹੁਣ ਪੁਲਿਸ ਵਾਲੇ ਵੀ ਚਾਹੁੰਦੇ ਵੀ ਇਹੋ ਜਿਹਾ ਇਨਸਾਫ ਹੋਣਾ ਚਾਹੀਦਾ। ਇਸ ਕਰਕੇ ਜਿਹੜੀ ਕਰਨਲ ਪੁਸ਼ਪਿੰਦਰ ਪੁਸ਼ਪਿੰਦਰ ਸਿੰਘ ਦਾ ਜਿਹੜੀ ਉਹ ਉਹ ਉਹਦਾ ਬੇਟੀ ਦਾ ਕੁੱਟਮਾਰ ਹੋਈ ਆ, ਉਹਦਾ ਇਨਸਾਫ ਬਿਨਾਂ ਕਿਸੇ ਦੇਰੀ ਤੋਂ ਮਿਲਣਾ ਚਾਹੀਦਾ। ਫਿਰ ਤੁਸੀਂ ਕਹਿੰਦੇ ਅਸੀਂ ਡਿਪਾਰਟਮੈਂਟ ਇਨਕੁਆਇਰੀ ਖੋਲ੍ਹ ਦਿੱਤੀ ਆ। ਕਿਹੜੀ ਡਿਪਾਰਟਮੈਂਟ ਇਨਕੁਆਇਰੀ ਖੋਲ੍ਹਤੀ ਤੁਸੀਂ ਜੀ? ਕੀ ਕਰੋਗੇ ਉਹਦੇ ਵਿੱਚ? ਡਿਪਾਰਟਮੈਂਟ ਇਨਕੁਆਇਰੀ ਦਾ ਛੇ ਮਹੀਨੇ ਪੀਰੀਅਡ ਹੁੰਦਾ ਵਾ, ਤੁਸੀਂ ਕਹਿੰਦੇ ਪੰਤਾਲੀ ਦਿਨ ਕੰਪਲੀਟ ਕਰਾਂਗੇ, ਜਾਣ ਕੇ ਲਮਕਾ ਰਹੇ ਹੋ ਤੁਸੀਂ, ਮਾਹੌਲ ਨੂੰ ਖਰਾਬ ਕਰ ਰਹੇ ਹੋ। ਅੱਜ ਮੁੱਖ ਮੰਤਰੀ bhagwant mann ਕਿੱਥੇ ਆ, ਜਿਹੜਾ ਕਹਿੰਦਾ ਮੈਨੂੰ ਕੀੜੀ ਨਜ਼ਰ ਆਉਂਦੀ ਹੈ ਤੁਰੀ ਜਾਂਦੀ ਇੱਥੇ ਪੰਜਾਬ ਦੇ ਵਿੱਚ? ਆਹ ਜਿਹੜਾ ਕਰਨਲ ਏਡਾ ਵੱਡਾ ਬੰਦਾ, ਛੇ ਛੇ ਫੁੱਟ ਜਵਾਨ, ਉਹਨਾਂ ਦੀ ਕੁੱਟਮਾਰ ਨਹੀਂ ਦਿਸੀ ਇਹਨਾਂ ਨੂੰ ਕਿਤੇ ਗਈ ਨਹੀਂ ਹੈਗੀ। ਇਸ ਕਰਕੇ ਮੈਂ ਇਹ ਸੋਚਦਾ ਵਾਂ ਵੀ ਇਹ ਜਿਹੜੇ ਦੋਸ਼ੀ ਨੇ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਣੀ ਚਾਹੀਦੀ ਆ। ਇਹਨਾਂ ਤੇ ਧਾਰਾ ਤਿੰਨ ਸੌ ਲਗਾ ਕੇ ਇਹਨਾਂ ਨੂੰ ਡਿਸਮਿਸ ਕੀਤਾ ਜਾਣਾ ਚਾਹੀਦਾ। ਕਿਉਂ? ਇੱਕ ਕਰਨਲ ਤੇ ਹਮਲਾ ਵਾ, ਇੱਕ ਸਿਟਿੰਗ ਅਫਸਰ ਤੇ ਹਮਲਾ ਵਾ। ਇਸ ਕਰਕੇ ਸਰਕਾਰ ਨੂੰ ਚਾਹੀਦਾ ਇਮੀਡੀਏਟਲੀ ਕਾਰਵਾਈ ਕਰੇ ਤੇ ਪੀੜਤ ਪਰਿਵਾਰ ਨੂੰ ਇਨਸਾਫ ਦੇਵੇ ਜੀ।
ਜੀ ਭੱਟੀ ਸਾਹਿਬ, ਗੱਲ ਆਪਾਂ ਕਰਦੇ ਹਾਂ ਕਿਸਾਨਾਂ ਦੀ। ਖਨੌਰੀ ਬਾਰਡਰ ਦੇ ਉੱਤੇ ਜਿੱਥੇ ਇੱਕ ਪਾਸੇ ਫੋਰਸ ਬਹੁਤ ਜ਼ਿਆਦਾ ਲਗਾ ਦਿੱਤੀ ਗਈ ਹੈ, ਅੱਜ ਮੀਟਿੰਗ ਵੀ ਸੀਗੀ, ਉਦਾਂ ਸੱਤ ਗੇੜ ਹੋ ਗਏ ਆ, ਪਰ ਜਦੋਂ ਨਵੇਂ ਸਿਰਿਓਂ ਗੱਲ ਸ਼ੁਰੂ ਹੋਈ ਆ, ਇਹ ਤੀਜੇ ਗੇੜ ਦੀ ਮੀਟਿੰਗ ਸੀ ਤੇ ਮੀਟਿੰਗ ਬੇਸਿੱਟਾ ਰਹੀ ਆ। ਇਹ ਫਿਰ ਹੁਣ ਜੇ ਸਿੱਟਾ ਭੱਟੀ ਸਾਹਿਬ ਸੱਤ ਮੀਟਿੰਗਾਂ ਹੋ ਗਈਆਂ ਨੇ, ਨਿਕਲਦਾ ਨਹੀਂ ਪਿਆ, ਤਾਂ ਮਸਲਾ ਹੱਲ ਕਿੱਦਾਂ ਹੋਊਗਾ? ਤੇ ਫੋਰਸ ਵੀ ਲਾ ਦਿੱਤੀ ਆ ਵੀ ਧਰਨਾ ਚੁਕਾਉਣਾ ਵਾ ਖਨੌਰੀ ਸ਼ੰਭੂ।
ਵੇਖੋ, ਮੈਂ ਅੱਗੇ ਵੀ ਗੱਲ ਕਹੀ ਸੀ ਵੀ ਇੰਨਾ ਲੰਮਾ ਸਮਾਂ ਧਰਨਾ ਧਰਨਾ ਲਾਉਣਾ ਸੁਪਰੀਮ ਕੋਰਟ ਵੀ ਇਹਦੇ ਖਿਲਾਫ ਆ, ਆਮ ਲੋਕ ਵੀ ਖਿਲਾਫ ਆ। ਪੰਜਾਬ ਅੱਗੇ ਜੇ ਇਹਦੀ ਆਪਾਂ ਇਨਕਮ ਪਿੱਛੋਂ ਕਹੀਏ ਤੇ ਇਹ ਹਾਸ਼ੀਏ ਤੇ ਬੈਠਾ ਇਸ ਵੇਲੇ। ਸਭ ਤੋਂ ਵੱਧ ਕਰਜ਼ਾ ਪੰਜਾਬ ਕੋਲ, ਪੰਜਾਬ ਤੇ ਪਿਆ ਇਸ ਵੇਲੇ। ਤੁਸੀਂ ਪੈਸੇ ਲੈ ਕੇ ਕਿੰਨਾ ਚਿਰ ਕੰਮ ਚਲਾ ਲਓਗੇ? ਕਰਜ਼ਾ ਲੈ ਕੇ ਕਿੰਨਾ ਚਿਰ ਕੰਮ ਚਲਾ ਲਓਗੇ ਤੁਸੀਂ? ਆਖਰਕਾਰ ਤਾਂ ਕੁਝ ਕਰਨਾ ਪਊ ਨਾ। ਜਿਹੜੇ ਕਿਸਾਨ ਆ, ਇਹ ਡੱਡੂਆਂ ਦੀ ਪੰਸੇਰੀ ਵਾਂਗ ਆਪਸ ਵਿੱਚ ਵੰਡੇ ਪਏ ਨੇ। ਕੋਈ ਕਹਿੰਦਾ ਜੀ ਮੈਂ ਸਿਆਸੀ ਹਾਂ, ਕੋਈ ਕਹਿੰਦਾ ਜੀ ਮੈਂ ਗੈਰ ਸਿਆਸੀ ਹਾਂ, ਕੋਈ ਕਹਿੰਦਾ ਜੀ ਵੇਖੋ ਮੇਰਾ ਆਪਣਾ ਵੱਖਰਾ ਧੜਾ ਵਾ। ਬੱਤੀ ਕਿਸਾਨ ਜਥੇਬੰਦੀਆਂ ਸੀ ਦੋ ਹਜ਼ਾਰ ਇੱਕੀ ਦੇ ਵਿੱਚ, ਅੱਜ ਇਹ ਵੱਧ ਕੇ ਪਝੱਤਰ ਤੋਂ ਉੱਪਰ ਚੱਲ ਗਈਆਂ ਪੰਜਾਬ ਦੇ ਵਿੱਚ। ਇੰਨੀਆਂ ਜਥੇਬੰਦੀਆਂ ਵੱਧ ਗਈਆਂ ਨੇ। ਇੱਕ ਜਥੇਬੰਦੀ ਬੈਠੀ ਆ ਸਿਰਫ ਸਿਰਫ ਪੰਧੇਰ ਵਾਲੀ, ਜਿਹੜੀ ਦੂਸਰੀ ਬੈਠੀ ਖਨੌਰੀ ਦੇ ਉੱਤੇ ਡੱਲੇਵਾਲ ਵਾਲੀ, ਉਹ ਵੱਖਰੀ ਤੁਰੀ ਫਿਰਦੀ ਆ। ਬਾਕੀ ਜਿਹੜੇ ਸੁਧਾਰਵਾਦੀ ਨੇ, ਬਾਕੀ ਜਿਹੜੇ ਹੈਗੇ ਨੇ ਸਾਡੇ ਜਿਹਨੂੰ ਕਹਿੰਦੇ ਪੋਲੀਟੀਕਲ ਵਾਲੇ ਰਾਜਨੀਤੀਵਾਨ ਕਿਸਾਨ, ਉਹ ਵੱਖਰੇ ਤੁਰੇ ਫਿਰਦੇ ਨੇ। ਜਿੰਨਾ ਚਿਰ ਇਹਨਾਂ ਦੇ ਵਿੱਚ ਏਕਾ ਨਹੀਂ ਹੁੰਦਾ, ਓਨਾ ਚਿਰ ਕੱਖ ਨਹੀਂ ਬਣਨਾ। ਤੇ ਅੱਜ ਸਰਕਾਰ ਨੇ ਪੂਰੀਆਂ ਤਿਆਰੀਆਂ ਕਰਨੀਆਂ ਸੀਗੀਆਂ ਵੀ ਅੱਜ ਇਹਨਾਂ ਕੋਲ ਜ਼ਮੀਨ ਖਾਲੀ ਕਰਾਈ ਜਾਊਗੀ, ਸੜਕ ਖਾਲੀ ਕਰਾਈ ਜਾਊਗੀ, ਫੋਰਸ ਵੱਡੀ ਗਿਣਤੀ 'ਚ ਲਾਤੀ। ਲੇਕਿਨ ਫੇਰ ਜਿਹੜੀ ਚੰਡੀਗੜ੍ਹ 'ਚ ਮੀਟਿੰਗ ਹੋਈ ਸੀ, ਤਿੰਨ ਮੰਤਰੀ ਨਾਲ ਹੋ ਰਹੀ ਸੀਗੀ, ਉਹਨਾਂ ਨੇ ਕਹਿਤਾ ਵੀ ਅਗਲੀ ਮੀਟਿੰਗ ਹੁਣ ਅਸੀਂ ਚਾਰ ਮਈ ਨੂੰ ਕਰਾਂਗੇ, ਲੇਕਿਨ ਸਰਕਾਰ ਦੀ ਕੋਸ਼ਿਸ਼ ਇਹੀ ਹੋਏਗੀ ਵੀ ਇੱਥੋਂ ਉੱਠ ਜਾਣ ਤੇ ਜਿਹੜੀ ਮੇਨ ਜੀਟੀ ਰੋਡ ਬੰਦ ਕੀਤੀ ਉਹ ਖੁੱਲੇ। ਜੀ,
ਭੱਟੀ ਸਾਹਿਬ, ਹੁਣ ਗੱਲ ਆਪਾਂ ਬਹੁਤ ਅਹਿਮ ਕਰਨੀ ਹੈ ਮਾਸਟਰ ਤਾਰਾ ਸਿੰਘ ਹੋਣਾਂ ਦੀ। ਉਹਨਾਂ ਦੀ ਯਾਦ ਦੇ ਵਿੱਚ ਅੱਜ ਉੱਨੀ ਮਾਰਚ ਨੂੰ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਇੱਕ ਸੈਮੀਨਾਰ ਰੱਖਿਆ ਗਿਆ ਸੀ, ਜਿੱਥੇ ਉਹਨਾਂ ਦੇ ਜੀਵਨੀ ਦੇ ਉੱਤੇ ਕੁਝ ਲੈਕਚਰ ਹੋਣੇ ਸੀਗੇ, ਸੰਬੋਧਨ ਕੀਤਾ ਜਾਣਾ ਸੀ, ਉਹਨਾਂ ਦੀ ਜੀਵਨੀ ਬਾਰੇ ਚਰਚਾ ਹੋਣੀ ਸੀ। ਪਰ ਐਨ ਮੌਕੇ ਦੇ ਉੱਤੇ ਇਹ ਪੂਰਾ ਦਾ ਪੂਰਾ ਸੈਮੀਨਾਰ ਜਿਹੜਾ ਕਿਹਾ ਜਾਂਦਾ ਵੀ ਪੋਸਟਪੋਨ ਕਰ ਦਿੱਤਾ, ਮੁਅੱਤਲ ਕਰ ਦਿੱਤਾ, ਪਰ ਖਬਰਾਂ ਇਹ ਵੀ ਨੇ ਵੀ ਇਹ ਰੱਦ ਹੀ ਕਰ ਦਿੱਤਾ। ਹੁਣ ਇਹਦੇ ਪਿੱਛੇ ਦੀ ਮਨਸ਼ਾ ਕੀ ਹੋ ਸਕਦੀ ਹੈ? ਸਰਕਾਰ ਦੀ ਮਨਸ਼ਾ ਜਾਂ ਮੈਨੇਜਮੈਂਟ ਦੇ ਕੋਲੋਂ ਪੁਖਤਾ ਪ੍ਰਬੰਧ ਨਹੀਂ ਹੋ ਸਕੇ, ਜਾਂ ਉਹਨਾਂ ਦੀ ਕੋਈ ਕਮੀ ਰਹਿ ਗਈ ਬਈ ਜੋ ਉਹਨਾਂ ਨੇ ਸੋਚਿਆ ਸੀਗਾ ਜਿੱਦਾਂ ਇਹਦਾ ਤਾਮਝਾਮ ਹੋਣਾ ਚਾਹੀਦਾ ਉਹਦੇ 'ਚ ਕੋਈ ਕਮੀ ਰਹਿ ਗਈ? ਇਹ ਜੇ ਮੁਅੱਤਲ ਕੀਤਾ ਗਿਆ ਤੇ ਕਿਉਂ ਕੀਤਾ ਗਿਆ, ਜੇ ਰੱਦ ਕੀਤਾ ਗਿਆ ਤੇ ਕਿਉਂ ਕੀਤਾ ਗਿਆ?
ਇਹ first master Tara Singh memorial lecture ਸੀਗਾ।
ਇਹ ਲੈਕਚਰ ਵੀ ਡਾਕਟਰ ਸਲਿੰਦ ਮਿਸ਼ਰਾ ਦਾ ਸੀਗਾ, ਜਿਹੜੇ ਅੰਬੇਦਕਰ ਯੂਨੀਵਰਸਿਟੀ ਨਿਊ ਦਿੱਲੀ ਵਿੱਚ ਨੇ। ਹੁਣ ਇਹਨਾਂ ਨੇ ਆ ਕੇ ਇਹਨੂੰ ਪ੍ਰਜ਼ਾਈਡ ਕਰਨਾ ਸੀ, ਇਹਨਾਂ ਨੇ ਆ ਕੇ ਆਪਣਾ ਉੱਥੇ ਭਾਸ਼ਣ ਦੇਣਾ ਸੀਗਾ ਤੇ ਇਹ ਡਾਕਟਰ ਹਰਜਿੰਦਰ ਸਿੰਘ ਦਲਵੀਰ ਦਲਗੀਰ ਨੇ ਲਿਖਾਇਆ ਸੀਗਾ। ਇਹਨੂੰ ਐਨ ਮੌਕੇ ਤੇ ਆ ਕੇ ਜਿਹੜਾ ਪੋਸਟਪੋਨ ਕਰਨਾ, ਮੁੜ ਕੇ ਕੈਂਸਲ ਕਰਨਾ, ਤੇ ਕਿੱਧਰ ਦੀ ਸਿਆਣਪ? ਪੰਜਾਬ ਯੂਨੀਵਰਸਿਟੀ ਦੇ ਵਿੱਚ ਜੇ ਸਿੱਖਾਂ ਬਾਰੇ ਗੱਲ ਨਹੀਂ ਹੋਣੀ ਤਾਂ ਹੋਰ ਕਿਹਦੇ ਬਾਰੇ ਗੱਲ ਹੋਣੀ? ਪੰਜਾਬ ਯੂਨੀਵਰਸਿਟੀ ਪਹਿਲਾਂ ਲਾਹੌਰ ਸੀਗੀ। ਆਜ਼ਾਦੀ ਦੀ ਵੰਡ ਤੋਂ ਬਾਅਦ ਇਹ ਥੋੜਾ ਸਮਾਂ ਫਿਰ ਜਿਹੜੀ ਸੀ ਉਹ ਹੁਸ਼ਿਆਰਪੁਰ ਵੀ ਰਹੀ, ਫਿਰ ਇੱਕ ਜੋ ਜਗ੍ਹਾ ਹੋਰ ਵੀ ਰਹੀ, ਫਿਰ ਇਹਨੂੰ ਚੰਡੀਗੜ੍ਹ ਜਗ੍ਹਾ ਮਿਲੀ। ਇਹ ਯੂਨੀਵਰਸਿਟੀ ਪੂਰੇ ਨਾਰਥ ਇੰਡੀਆ ਨੂੰ ਜਿਹੜੀ ਸੀ ਉਹ ਪੂਰੀ ਫੀਡ ਕਰਦੀ ਸੀ, ਅਫੀਲੀਏਟ ਕਾਲਜ ਸੀ ਇਹਦੇ। ਇਸ ਯੂਨੀਵਰਸਿਟੀ ਦੀ ਮਾਸਟਰ ਤਾਰਾ ਸਿੰਘ, ਅੱਜ ਜੇ ਮਾਸਟਰ ਤਾਰਾ ਸਿੰਘ ਨਾ ਹੁੰਦੇ, ਜੇ ਮਾਸਟਰ ਤਾਰਾ ਸਿੰਘ ਨਾ ਕੋਸ਼ਿਸ਼ ਕਰਦੇ ਤੇ ਪਾਣੀਪਤ ਤੱਕ ਪਾਕਿਸਤਾਨ ਹੁੰਦਾ। ਪਾਣੀ ਪਾਣੀਪਤ ਤੱਕ, ਪਾਣੀਪਤ ਦਾ ਭਾਵ ਭਾਵ ਆ ਵੀ ਨੇੜੇ ਤੋਂ ਦਿੱਲੀ। ਜੇ ਅੱਜ ਇਹ ਬਾਰਡਰ ਜਿਹੜਾ ਵਾ ਇੰਨਾ ਪਿੱਛੇ ਆਇਆ ਤਾਂ ਉਹਦਾ ਕਾਰਨ ਮਾਸਟਰ ਤਾਰਾ ਸਿੰਘ ਸੀ। ਤੇ ਅੱਜ ਉਸੇ ਮਾਸਟਰ ਤਾਰਾ ਸਿੰਘ ਲੈਕਚਰ ਹੋਣ ਲੱਗਾ ਤਾਂ ਤੁਸੀਂ ਉਹਨੂੰ ਜਿਹੜਾ ਸੀ ਅਣਮਿੱਥੇ ਸਮੇਂ ਲਈ ਪੋਸਟਪੋਨ ਕਰ ਦਿੰਦੇ ਹੋ, ਕੈਂਸਲ ਹੀ ਕਰ ਦਿੰਦੇ ਹੋ। ਕਸੂਰ ਦੱਸ ਦਿਓ ਕੀ ਉਹਨਾਂ ਦਾ? ਇਸ ਕਰਕੇ ਆਉਣ ਵਾਲੇ ਮਾਮਲੇ ਦਿਨਾਂ 'ਚ ਇਹ ਮਾਮਲਾ ਭਖੇਗਾ, ਹੋ ਸਕਦਾ ਇਹ ਅਦਾਲਤ 'ਚ ਵੀ ਜਾਵੇ। ਲੇਕਿਨ ਜਿਹੜੇ ਸਾਡੇ ਇੱਥੇ ਵਾਈਸ ਚਾਂਸਲਰ ਨੇ ਉਹ ਕਹਿੰਦੇ ਜੀ ਪੋਸਟਪੋਨ ਕੀਤਾ ਵਾ, ਕੈਂਸਲ ਨਹੀਂ ਕੀਤਾ। ਲੇਕਿਨ ਅਜੇ ਤੱਕ ਅਗਲੀ ਡੇਟ ਦਿੱਤੀ ਨਹੀਂ। ਜੇ ਅਗਲੀ ਡੇਟ ਦਿੱਤੀ ਨਹੀਂ ਤੇ ਫਿਰ ਇਹਦਾ ਮਤਲਬ ਇਹ ਪੋਸਟਪੋਨ ਪੋਸਟਪੋਨ ਨਹੀਂ, ਕੈਂਸਲ ਹੀ ਕੀਤਾ ਗਿਆ ਜੀ।
ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਨੂੰ ਦਿੰਦੇ ਹੋ ਤੇ ਇਤਿਹਾਸ ਭਰਪੂਰ ਜਾਣਕਾਰੀ ਜਿਹੜੀ ਤੁਸੀਂ ਦਰਸ਼ਕਾਂ ਨਾਲ ਸਾਂਝੀ ਕਰਦੇ ਹੋ, ਦਰਸ਼ਕ ਉਹਦਾ ਬੇਹੱਦ ਆਨੰਦ ਲੈਂਦੇ ਆ, ਲੁਤਫ ਲੈਂਦੇ ਆ ਔਰ ਸਾਨੂੰ ਕਮੈਂਟਸ ਰਾਹੀਂ ਉਹ ਆਪਣੇ ਵਿਚਾਰ ਵੀ ਪੇਸ਼ ਕਰਦੇ ਆ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ।
ਸ਼ੁਕਰੀਆ ਜੀ, ਸ਼ੁਕਰੀਆ।
ਸਤਿ ਸ਼੍ਰੀ ਅਕਾਲ।